ਬਾਈ ਜੀ, ਕੀ ਨਾਮ ਆ, ਅ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਟਰੱਕ ਯੂਨੀਅਨ ਪ੍ਰਧਾਨ ਚੁਣਿਆ ਗਿਆ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਜੀ, ਪਾਲਾ ਸੰਧੂ ਪੱਤੀ। ਸਾਡੇ ਨਾਲ ਜੀ ਬਹੁਤ ਟਾਈਮ ਤੋਂ ਇਹ 'ਚ ਗੱਲ ਚੱਲ ਰਹੀ ਸੀ। ਅਸੀਂ ਘੱਟ ਤੋਂ ਘੱਟ ਜੇ ਗਿਣਤੀ ਕਰ ਲਈਏ ਜੀ, ਘੱਟ ਤੋਂ ਘੱਟ ਸੌ ਗੇੜਾ ਅਸੀਂ ਮੰਤਰੀ ਸਾਹਿਬ ਮੀਤ ਹੇਅਰ ਕੋਲੇ ਅਸੀਂ ਮਾਰਿਆ ਜੀ। ਸਾਨੂੰ ਪਹਿਲੇ ਤਾਂ ਮਿਲਣ ਵੀ ਨਹੀਂ ਦਿੱਤਾ ਜਾਂਦਾ ਸੀਗਾ। ਕੋਈ ਟਾਈਮ ਸੀ ਜਦੋਂ ਇੱਥੇ ਆ ਕੇ ਸਾਨੂੰ ਇਹ ਵਾਅਦਾ ਕਰੇ ਗਏ ਸੀ ਵੀ ਜਿਹੜਾ ਇੱਥੇ ਪ੍ਰਧਾਨ ਬਣਨਾਗਾ, ਉਹ ਤੁਹਾਡੀ ਸਹਿਮਤੀ ਨਾਲ ਤੁਹਾਡੇ ਆਪਰੇਟਰਾਂ ਚੋਂ ਹੀ ਬਣਨਾਗਾ। ਉਸ ਤੋਂ ਬਾਅਦ ਸਾਡੇ ਤੇ ਪ੍ਰਧਾਨ ਉੱਧਰੋਂ ਥੋਪਿਆ ਗਿਆ ਤੇ ਚਾਰ ਮੈਂਬਰ ਅਸੀਂ ਲਾਏ ਗਏ ਇੱਧਰੋਂ ਯੂਨੀਅਨ ਦੇ ਵਿੱਚੋਂ, ਉਹਦੇ ਸਾਈਨ ਚੱਲਦੇ ਕੀਤੇ ਗਏ। ਸਾਡਾ ਵਿੱਚ ਕੋਈ ਅ, ਅ, ਯੋਗਦਾਨ ਨਹੀਂ ਰੱਖਿਆ ਹੈਗਾ, ਕਿਸੇ ਖਾਤੇ ਦੇ ਵਿੱਚ ਕੋਈ ਸਾਡੇ ਸਾਈਨ ਨਹੀਂ ਸੀਗੇ। ਉਸ ਤੋਂ ਬਾਅਦ ਅਸੀਂ ਸਾਡੀ ਜੋ ਲੁੱਟ ਖਸੁੱਟ ਹੋਣ ਲੱਗੀ, ਅਸੀਂ ਮ- ਮੰਤਰੀ ਸਾਹਿਬ ਕੋਲੇ ਜਾਂਦੇ ਰਹੇ। ਅ, ਦ- ਕਦੇ ਸੌ ਬੰਦਾ ਵਗ ਗਿਆ, ਕਦੇ ਪੰਜਾਹ ਬੰਦੇ ਵਗ ਗਏ, ਕਦੇ ਵੀਹ ਬੰਦੇ ਵਗ ਗਏ, ਤੇ ਉਦੋਂ ਵੀ ਕੋਈ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਸਾਨੂੰ ਵਿੱਚ ਬੰਦੇ ਮਿਲਣ ਵੀ ਨਹੀਂ ਦਿੰਦੇ ਸੀਗੇ। ਤੇ ਅਸੀਂ ਕਿਹਾ ਵੀ ਅਸੀਂ ਕਿਹਾ ਜੀ, ਜਿਵੇਂ ਤੁਸੀਂ ਯੂਨੀਅਨ 'ਚ ਸਾਡੇ ਬੋਲ ਕੇ ਗਏ ਸੀਗੇ ਵੀ ਵੀ ਤੁਹਾਡਾ ਆਪਰੇਟਰਾਂ 'ਚ ਪ੍ਰਧਾਨ ਬਣੂਗਾ, ਵੀ ਤੁਸੀਂ ਆਓ ਯੂਨੀਅਨ 'ਚ ਪੁੱਛੋ ਜੀ ਵੀ ਕੀ ਸਾਡਾ ਹਾਲ ਹੈਗਾ। ਤੇ ਸਾਨੂੰ ਇਹ ਗੱਲ ਕਹੀ ਗਈ ਵੀ ਮੈਂ ਯੂਨੀਅਨ 'ਚ ਕੀ ਕਰਨਾਗਾ। ਨਾ ਸਾਡੇ ਉਸ ਤੋਂ ਬਾਅਦ ਜਦੋਂ ਐਮਪੀ ਇਲੈਕਸ਼ਨ ਲੜਿਆ ਇਹਨਾਂ ਨੇ, ਫੇਰ ਵੀ ਨਹੀਂ ਆਏ। ਕਿਉਂ ਨਹੀਂ ਆਏ? ਕਿਉਂਕਿ ਸਾਡੇ ਮੂਹਰੇ ਬੋ ਕਹਿ ਨਹੀਂ ਸਕਦੇ ਸੀਗੇ ਸਾਨੂੰ ਵੀ ਸਾਡੇ ਨਾਲ ਵਾਅਦਾ ਕਰੇ ਗਏ ਸੀ, ਉਹ ਵਾਅਦੇ ਤੋਂ ਝੂਠੇ ਹੋ ਗਏ ਸੀਗੇ। ਤੇ ਹੁਣ ਅਸੀਂ ਆ ਹੁਣ ਅ, ਹਰਿੰਦਰ ਧਾਲੀਵਾਲ ਇਹਨਾਂ ਕੋਲੇ ਵੀ ਜਾਂਦੇ ਰਹੀ ਆ ਟਰੱਕ ਯੂਨੀਅਨ, ਕਦੇ ਪੰਜਾਹ ਬੰਦੇ, ਕਦੇ ਸੱਠ ਬੰਦੇ। ਫਿਰ ਸਾਨੂੰ ਕਿਹਾ ਗਿਆ ਵੀ ਘੱਟ ਤੁਸੀਂ ਇੰਨੇ ਬੰਦੇ ਨਾ ਆਇਆ ਕਰੋ, ਤੁਸੀਂ ਪੰਜ ਚਾਰ ਬੰਦੇ ਆ ਜਾਇਆ ਕਰੋ। ਪਰ ਸਾਡੀ ਸੁਣਵਾਈ ਫੇਰ ਵੀ ਨਹੀਂ ਹੋਈ ਹੈਗੀ ਉੱਥੇ ਕੋਈ। ਅਸੀਂ ਸਾਰਾ ਕੁਝ ਪ੍ਰੂਫ ਵੀ ਦਿੱਤੇ ਵੀ ਆਹ ਆਹ ਕੋਈ ਸਾਡੇ ਨਾਲ ਲੁੱਟ ਹੋ ਰਹੀ ਹੈਗੀ ਹੈ ਨਾ। ਆਹ ਜਿਹੜਾ ਮੁੱਦਾ ਹੈਗਾ ਹੁਣ, ਇਹ ਸਾਨੂੰ ਪਤਾ ਲੱਗਿਆ ਸੀ ਵੀ ਸਾਡੀ ਜਿਹੜੀ ਜ਼ਮੀਨ ਆ ਉਹ ਲੀਜ਼ ਤੇ ਦਿੱਤੀ ਗਈ ਆ। ਅਸੀਂ ਇਹਦਾ ਡਾਟਾ ਕਢਾਇਆ ਜੀ। ਕਢਾ ਕੇ ਅਸੀਂ ਬਾਈ ਅ, ਕਾਲਾ ਢਿੱਲੋਂ ਜੀ ਨੇ ਸਾਡੀ ਮਦਦ ਕੀਤੀ, ਡੀਸੀ ਦੇ ਮੈਮੋਰੰਡਮ ਵੀ ਦਿੱਤਾ, ਤੇ ਉਹ ਅਸੀਂ ਅ, ਸਾਰਾ ਕੁਝ ਕਰਕੇ ਅਸੀਂ ਇਹਨੂੰ ਅ, ਕੱਢਿਆ, ਇਹਦੀ ਖੋਜ ਕੀਤੀ ਤਾਂ ਸਾਰਾ ਕੁਝ ਆ ਸਾਹਮਣੇ ਆਇਆ ਹੈਗਾ। ਤੇ ਹੁਣ ਇਹਨਾਂ ਕੋਲੇ ਕੋਈ ਜਵਾਬ ਨਹੀਂ। ਜਵਾਬ ਕੀ ਆ? ਸਾਨੂੰ ਮੰਦਾ ਚੰਗਾ ਬੋਲਦੇ ਨੇ, ਸਾਨੂੰ ਮਲੰਗ ਪਰਖਦੇ ਨੇ ਜਿਹੜੇ
ਟਰੱਕ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ, ਹੁਣ ਤੁਹਾਡੇ ਵੱਲੋਂ ਇਹਦੇ ਬਾਰੇ ਕੀ ਐਕਸ਼ਨ ਲਿਆ ਜਾਣਾ?
ਇਹ ਜਿਹੜਾ ਵੀ ਐਕਸ਼ਨ ਮੈਂ ਲ- ਲਵਾਂਗਾ ਜੀ, ਜਮਾ ਯੂਨੀਅਨ ਦੀ ਸਹਿਮਤੀ ਨਾਲ ਲਵਾਂਗਾ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਲਵਾਂਗਾ। ਤੇ ਬਹੁਤ ਕੁਛ ਆ ਯੂਨੀਅਨ ਦੇ ਵਿੱਚ, ਕਰੋੜਾਂ ਰੁਪਏ ਦਾ ਘਪਲਾ ਜੀ, ਇਹ ਮੈਂ ਕੱਢ ਕੇ ਅ, ਦੱਸੂਗਾ, ਮੀਡੀਆ 'ਚ ਉਜਾਗਰ ਕਰੂੰਗਾ। ਤੇ ਜਿੱਥੇ ਸਾਡੇ ਅ, ਜਿੱਥੇ ਕੋਈ ਸਾਨੂੰ ਦਿੱਕਤ ਆਊਗੀ, ਸਾਡੇ ਬਾਈ ਕਾਲਾ ਢਿੱਲੋਂ ਜੀ, ਉਹਨਾਂ ਤੋਂ ਸਾਥ ਲਿੱਤਾ ਜਾਊਗਾ। ਸਾਡਾ ਸਹਿਯੋਗ ਦੇਣਗੇ, ਸਾਡਾ ਸਾਨੂੰ ਭਰੋਸਾ ਦਿੱਤਾ ਇਹਨਾਂ ਨੇ।